ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਇਹ ਮੇਰੀ ਨਨਾਣ ਪਰਮਜੀਤ ਕੌਰ ਪੰਮੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੂੰ ਕੋਈ ਨਹੀਂ ਜਾਣਦਾ।
ਇਹਨੂੰ ਕੋਈ ਨਹੀਂ ਜਾਣਦਾ।
ਜਿਹੜੀ ਪੱਕੀ ਇੱਥੇ ਰਹਿੰਦੀ ਭਰਤ ਹੈ ਨਾ ਹਨਾ
ਆਹੋ। ਅੱਜ ਆਏ ਅਭੀ ਦੇ ਮਾਮਾ ਮਾਮੀ ਲੋਹੜੀ ਲੈ ਕੇ।
ਹਾਂ
ਉਹਨਾਂ ਨੂੰ ਲੱਗੇ ਚਾਹ ਪਾਣੀ ਪਿਆਲਣ। ਨਾਲੇ ਮੈਂ ਆਪਣੀ ਨਨਾਣ ਨੂੰ ਪਿਆਲਣ ਲੱਗੀ ਹਨਾ?
ਆਹੋ ਉਹੀ ਸਮੋਸਿਆਂ ਨਾਲ। ਹਨਾ
ਆਹੋ ਕਿੱਥੇ ਪਲੇਟ ਫੜੀ ਤੂੰ?
ਨਹੀਂ ਬਾਬੂ ਸਾਰਾ ਭਰਾਤਾ ਮੈਂ ਵਿੱਚ।
ਏਦਾਂ ਹੀ ਰਾਤੀ ਅਖਬਾਰ ਸਮੇਤ ਹੀ?
ਹਾਂ।
ਚੱਲ ਠੀਕ ਲੈ ਕੇ ਜਾ ਫਿਰ ਤੇ ਮੈਂ ਚਾਹ ਪਾਵਾਂ ਕਿਹੜਾ?
ਮੈਂ ਉਹ ਰੱਖਾਂ ਹੀ ਕਬਲਾ। ਚਟਣੀ ਵਾਲਾ ਇੱਕ।
ਚੱਲ ਠੀਕ ਆ ਤੇ ਚ- ਉਹ ਵੱਡਾ ਚਮਚ ਤੇ ਨਹੀਂ ਖੜਿਆ ਹੋਣਾ?
ਚੱਲ ਠੀਕ ਹੈ
ਖੜਿਆ ਵਾ।
ਚੱਲ ਆ ਜਾਓ ਭਾਜੀ ਕਿਉਂ ਪਹਿਲਾਂ ਜਵਾਈ ਭਾਈ ਤੇ ਫੇਰ ਮੇਰਾ ਭਰਾ।
ਮੇਰੇ ਭਰਾ ਨੂੰ ਨਾ ਦੇ। ਆ ਲੈ
ਨਹੀਂ ਨਹੀਂ ਪਹਿਲਾਂ ਭਰਾ ਭੈਣਾ।
ਨਹੀਂ ਨਹੀਂ ਬਈ ਇਹ ਸਾਡੇ ਭੈਣ ਭਰਾ ਬਈ ਨਹੀਂ ਨਹੀਂ ਮੈਂ ਦੱਸਦਾ
ਨਾ ਭੈਣੇ ਜਵਾਈ ਭਾਈ ਰੁੱਸ ਕੇ ਭੱਜ ਜਾਂਦੇ ਨੇ।
ਭੱਜਦਾ ਇਹਨੇ ਤੇਰਾ ਰੋਜ਼
ਤੁਹਾਡਾ ਪ੍ਰਾਹੁਣਾ ਭੱਜ ਜੇ।
ਜਵਾਈ ਭਾਈ ਦਾ ਇੱਕ ਦਿਨ ਰੋਜ਼ ਨਹੀਂ ਹੁੰਦਾ।
ਕਿਉਂ
ਰੋਜ਼ ਮਤਲਬ ਵੀ ਆਮ ਬੰਦਾ।
ਠੀਕ ਆ
ਕੀ ਆਮ ਬੰਦਾ ਕਿਉਂ ਹੈ
ਕਿਉਂ ਭਾਜੀ ਨਾ
ਪਰ ਨਹੀਂ ਇੱਥੇ ਸਾਡੀ ਇੱਜ਼ਤ ਜਿਹੜੀ ਆ ਨਾ ਉਦਾਂ ਦੀ ਉਦਾਂ ਹੀ ਆ।
ਇਹ
ਪਰ ਜਵਾਈ ਭਾਈ ਹੁੰਦਾ ਵਾ ਬਾਹਰ ਬਾਹਰ ਹੁਣ ਟੀਮ ਮੈਂਬਰ ਆਪਾਂ ਇੱਕ
ਹਾਂ
ਕਿਉਂ ਜੋਦੇ ਪਹਿਲਾਂ ਕੌਣ ਹੁੰਦਾ ਵਾ?
ਰਿਸਪੈਕਟ ਡਬਲ ਵਾ
ਪਹਿਲਾਂ ਜਵਾਈ ਭਾਈ।
ਆਹ ਲੈ ਵੇਖ ਲੋ ਉਹਨੇ ਨਹੀਂ ਉਹਨੇ ਕਿਹਾ
ਮੈਂ ਮੈਂ ਕਹਿ ਨਹੀਂ ਸਕਦਾ ਆਪਣੀ ਭੈਣ ਦੇ ਪਿੰਡ ਬੈਠਾ
ਮੈਂ ਆਪ ਡਰਦਾ ਵਾ
ਪਤਾ ਹੀ ਹੈ ਨਾ ਉਹਨਾਂ ਦੇ ਘਰ ਵੀ ਜਵਾਈ ਭਾਈ
ਹਾਂ
ਕੋਈ ਗੱਲ ਨਹੀਂ
ਜਾਂਦਾ ਹੀ ਆ ਵੀ ਅਸੀਂ ਕਿੰਨੀ ਕੁ ਇੱਜ਼ਤ ਕਰਦੇ ਆ ਇਹੋ ਜਿਹੀ ਗੱਲ ਨਹੀਂ ਹੁੰਦੀ ਜਵਾਈ
ਨਹੀਂ ਨਹੀਂ ਕੋਈ
ਉਹ ਚੱਲ ਆ ਗਾ ਫੇਰ ਪ੍ਰਾਹੁਣੇ ਨੇ ਪ੍ਰਾਹੁਣਾ ਹੀ ਰਹਿਣਾ
ਭਾਈ ਪਹਿਲਾਂ ਆਹ ਆ ਪ੍ਰਾਹੁਣੇ ਤਾਂ ਪ੍ਰਾਹੁਣਾ ਹੀ ਰਹਿਣਾ ਐਵੇਂ ਤੁਸੀਂ ਆ ਭਰਾ ਨੇ ਭਰਾ ਹੀ ਰਹਿਣਾ ਵਾ ਕੋਈ ਗੱਲ
ਆ ਜਾਓ ਫਿਰ ਆ ਜਾਓ
ਹਾਂ।
ਨਹੀਂ। ਆ ਕਰਨਾ।
ਆ ਗਿਆ।
ਚਲੋ ਜੀ ਆਓ ਜੀ ਪਾਓ। ਸਮੋਸੇ ਖਾਈਏ ਹੈਂ?
ਠੰਡੇ ਹੋਣੇ ਨੇ ਪਾਓਗਾ। ਮੈਂ ਠੰਡੇ ਹੋਏ ਨੇ ਈ
ਨਹੀਂ ਹੁੰਦੇ ਠੰਡੇ ਭਰਾਵਾ।
ਆ ਫਰੀਦਕੋਟ ਵੀ ਖਾ ਲਿਓ।
ਹਾਂ ਹੈਂ?
ਆ ਬਿਸਕੁਟ
ਫਰੀਦਕੋਟ ਵੀ ਖਾ ਲਿਓ।
ਫੀਸ
ਬਿਸਕੁਟ
ਫੀਸ ਕੋਟ ਖਾ
ਚਲ ਉੱਥੇ ਲੰਘ ਜਾ ਮੜ
ਨਾ ਨਹੀਂ ਆਉਂਦਾ ਕਿ ਜਾਣ ਕੇ ਗਿਆ ਵਾ।
ਲੈ।
ਹਾਂ?
ਲੈ ਪੁੱਤ ਤੂੰ ਪਹਿਲਾਂ।
ਉਹਨੂੰ ਦੇ ਬੱਚੇ ਨੂੰ ਪਹਿਲਾਂ ਬਈ।
ਇਹਨਾਂ ਨੇ ਤੇ ਕਵਲੀ ਲਿਆ ਦਾ।
ਆਹੋ ਕੋਈ ਕਬਲੀ ਕੁੱਲੀ ਜਿਹੀ ਲਿਆ ਕੇ ਦੇ
ਲਿਆ ਦੋ ਕੋਈ ਆ ਕੌਲਾ ਲਿਆ ਦੇ ਏਦਾਂ ਵਿਚਾਰੇ ਕੋਲ ਰੁੱਖ ਨਹੀਂ ਹੋਣਾ ਕੰਮ।
ਆਹੋ ਤੂੰ ਉਹ ਕਰਦਾ ਪ੍ਰਾਹੁਣਾ ਗੁੱਸੇ ਕਰਨ ਵਾਲਾ ਹੀ।
ਉਲਟ ਪੁਲਟ ਬੈਠਾ ਵਾ ਪਹਿਲਾਂ ਪ੍ਰਾਹੁਣੇ
ਇੱਧਰ ਪ੍ਰਾਹੁਣੇ
ਆ ਪਹਿਲਾਂ ਪ੍ਰਾਹੁਣੇ ਨੂੰ ਫੜਾਉਣੇ ਸੀ
ਨੂੰ
ਇੱਧਰ ਦੋ ਪ੍ਰਾਹੁਣੇ ਬੈਠੇ ਆ।
ਆਹੋ
ਸਾਂਢੂ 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 ਪਾਪਾ ਹੀ
ਵਾਕਿਆ ਹੀ ਸਾਂਢੂ ਸਾਂਢੂ
ਆਹੋ ਸਾਂਢੂ ਸਾਂਢੂ
ਸਾਂਢੂ ਸਾਂਢੂ ਹੀ ਆ।
ਆਹੋ
ਗਵਾਂਢੀ ਜੀ ਹੋਇਓ।
ਆ ਸਾਂਢੂ
ਗਵਾਂਢੀ ਵੀ ਤੇ ਉੱਥੇ ਵੜਾਜਾ ਵਾਲਿਆਂ ਦੇ ਦੋਵੇਂ ਹੀ ਜਵਾਈ ਆ ਤੇ ਸਾਂਢੂ ਹੀ ਆ
ਦੋਵੇਂ ਜਵਾਈ
ਓਏ
ਨਹੀਂ ਪਹਿਲਾਂ ਵੱਡੇ ਤੇ ਬਾਬਾ ਗੁੱਸੇ ਹੋ ਗਿਆ ਮੁੜ ਕੇ ਭੱਜ ਪੈਣਾ ਇਹਨੇ।
ਆਹੋ ਮਨਾਉਣਾ ਔਖਾ ਹੋ ਜਾਣਾ ਈ ਓ।
ਦੋਏ ਜਾਈ
ਔਖਾ ਹੋ ਜਾਣਾ ਈ।
ਆਹੋ।
ਪਲੇਟ ਨਾ ਸੁੱਟੀ
ਨਹੀਂ ਛੁੱਟਦਾ ਕੋਈ ਗੱਲ ਨਹੀਂ। ਪਲੇਟ ਪਲੇਟ ਕਿਹੜੀ ਕੱਟ ਦੀ
ਚਮਚੇ ਰੱਖ ਕਵਲ। ਇਹ ਲਊਗਾ ਮਿਰਚਾਂ?
ਕਿਉਂ?
ਮਿਰਚ ਵਾਲੀ ਨਹੀਂ ਖਾਣੀ ਇਹਨੇ।
ਕਿਹੜੀ ਖਾਣੀ ਆ
ਇਹਨੂੰ ਮਿੱਠੀ ਪਾ ਦੇ ਚੱਲ ਉਹ ਕਵਲੀ ਲਿਆਂਦੀ ਇਹਦੇ ਵਾਸਤੇ।
ਆਹੋ ਕਬਲੀ ਚ ਪਾ ਕੇ ਦੇ
ਲਓ ਜੀ।
ਹਾਂ ਹਾਂ ਬਸ ਬਸ।
ਲੈ
ਨਹੀਂ ਵੇਲਾ ਕਰਨ ਕਿੱਡੇ ਵਧੀਆ ਚਣੇ ਪ-
ਫੜੋ ਪਾਪਾ ਜੀ।
ਲਿਆਓ ਜੀ, ਲਿਆਓ।
ਪਵਾ ਕੇ ਲਿਆਈ ਉਹ।
ਨਹੀਂ ਸਾਡੇ ਉੱਥੇ ਮਿਲਦੇ ਇਦਾਂ ਵਾ।
ਚਣੇ?
ਹਾਂ।
ਵਧੀਆ ਬਣਾਉਂਦਾ ਉਹ ਉਦੋਂ ਟਾਈਮ ਲੱਗਦਾ ਕਿ?
ਹਾਂ ਸਾਡੇ ਉੱਥੋਂ ਮਸ਼ਹੂਰ
ਉਹਦੇ ਸਮੋਸਿਆਂ ਦੀ ਮਸ਼ਹੂਰੀ ਆ ਸਾਡੇ।
ਅੱਛਾ।
ਕਵਲ ਭਾਬੀ ਤੇਰੇ ਲਈ ਪਾ ਦਾਂ।
ਚਾਹ ਲੈ ਵੇ ਖਾ ਖਾ
ਆ ਕਰਨ ਤੇਰੇ ਲਈ।
ਪਾ ਦੋ ਇੱਥੇ ਕੋਈ ਨਹੀਂ ਮੈਂ ਮੇਰਾ ਮਨ ਨਹੀਂ ਕਰਨਾ ਮੇਰਾ ਪੇਟ ਬੜਾ ਦਰਦ ਹੋਣ ਡਿਆ।
ਉਹ ਚੱਲ ਖਾ ਲਾ ਥੋੜਾ
ਇੱਕ
ਖਾ ਲਾ ਹੁਣ।
ਜਿਹਾ ਹਾਂ
ਤੇ ਖਾ ਪੇਟ
ਨਹੀਂ ਮੇਰੇ ਲਈ ਮੈਂ ਨਾ ਹੀ ਪਾਇਓ ਮੈਂ ਕੱਲ ਦਾ ਪੀਜ਼ਾ ਪੂਜਾ ਖਾ ਲਿਆ ਤੇ ਮੇਰਾ ਪੇਟ ਸੱਚੀ ਬੜਾ ਹੋਣ ਡਿਆ ਵਾ।
ਵੇ ਇੱਕ ਖਾ ਲਾ ਕੁਛ ਨੀ
ਇੱਕ
ਪੂਜਾ ਨਾ ਖਾ
ਹੁੰਦਾ ਆ
ਖਾ ਲਾ ਕੁਛ ਨੀ ਹੁੰਦਾ ਖਾ ਤੇ
ਪੂਜਾ
ਔਖਾ ਵਾ।
ਤੂੰ ਲੈਣਾ ਹੀ ਆ ਉਹ ਹੁੰਦਾ ਜਿਹੜਾ ਬੰਦਾ ਨਾ ਖਾਂਦਾ ਹੋਵੇ।
ਆ
ਦੀਦੀ ਤੂੰ ਵੀ ਖਾ।
ਆ ਥੋੜਾ ਚਟਨੀ ਨਾ ਪਾਈ।
ਨਹੀਂ ਖਾ ਲੈਣਾ ਤਾਈਓ ਹੋਣ ਡਿਆ ਵਾ ਅੱਜ।
ਦੀਦੀ ਤੂੰ ਵੀ ਬਹਿ ਜਾ ਹੁਣ ਤੇ
ਮੈਂ ਕਿੱਥੇ ਆ
ਉਹਨੇ ਰਾਤੀ ਵੀ ਬੜਾ ਖਾਦਾ ਲਟਰ ਪਟਰ ਜਿਹਾ
ਮੈਂ ਚਾਹ ਲੈ ਕੇ ਆਉਣੀ ਆ। ਮੈਂ
ਖਾ ਲਾ
ਵਿਚਾਰਾ।
ਹਾਂ
ਕਿ ਚੁੱਲ੍ਹੇ ਅੱਗੇ ਕੋਈ ਨਹੀਂ ਮੈਂ ਉਹਨੂੰ ਉੱਥੇ ਫੜਾ ਆਉਂਦੀ ਆ।
ਮੈਂ ਨੂੰ ਦੋ ਮੈਂ ਨੂੰ ਪੂਜਾ ਨੂੰ ਕੁੜੀ ਨੂੰ।
ਕੋਈ ਨੀ ਤੂੰ ਖਾ ਕੋਈ ਗੱਲ ਨਹੀਂ ਕਰਨ ਤੂੰ ਹੀ ਖਾ ਲਾ।
ਅਸੀਂ ਤੇ ਰੋਜ਼ ਹੀ ਲਾਗੇ ਲਾਗੇ ਬੈਨੇ ਆ।
ਹੈਂ?
ਆ ਥੋੜਾ ਜਿਹਾ ਤੂੰ ਹੀ ਕੰਮ ਖਰਾਬ ਕੀਤਾ ਸਾਡਾ।
ਕਿਆ?
ਸਾਨੂੰ ਘਰੋਂ ਕੱਢ ਕੇ। ਹੈਂ?
ਹਾਂ
ਤੂੰ ਥੋੜਾ ਜਿਹਾ ਕੰਮ ਖਰਾਬ ਕੀਤਾ।
ਵੱਖਰੇ ਵੱਖਰੇ ਕਰਤਾ।
ਹੂੰ।
ਨਹੀਂ ਕੋਈ ਨਹੀਂ ਲਿਆਉਣਾ ਹੀ ਪੈਣਾ ਤੈਨੂੰ ਲੈ ਵੀ ਆਉਣਾ ਅਸੀਂ।
ਹੂੰ। ਆਹੋ।
ਉੱਥੇ ਤੇ ਨਹੀਂ ਰਹਿਣ ਦੇਣਾ।
ਹੂੰ। ਇੱਕ ਦੋ ਬਾਈਟ ਖਾ ਲਾ।
ਖਾਣਾ ਹੀ ਨਹੀਂ?
ਤੁਸੀਂ ਭੈਣ ਜੀ ਫੜੋ ਚਾਹ ਚੂ।
ਚੱਲ ਬਿਸਕੁਟ ਲੈ ਲਾ ਹੋਰ
ਲੱਗੀ ਮੈਂ
ਕਵਲ ਨੇ ਖਾਦੇ ਨਹੀਂ ਸਮੋਸੇ।
ਕੋ ਲੈ ਲਾ ਇਹ ਚ ਪਾ ਲਾ ਹੈਂ? ਇਹ ਚ ਮੈਂ ਖਾ ਲਿਆ ਹੁਣ ਕਿੰਨਾ ਖਾਣਾ।
ਮੰਮੀ ਤੁਸੀਂ ਬਸ।
ਹੂੰ
ਕਵਲ ਤੂੰ ਹੀ ਪਾ ਲਾ।
ਕੋਈ ਨਹੀਂ ਮੈਂ ਪਹਿਲਾਂ ਮੰਮੀ ਦਾ ਖਾ ਲਾਂ।
ਲੈ
ਕਿਉਂ?
ਆਹ ਕਰਨ ਦਾ ਖਾ ਲਈ ਫਿਰ
ਮੁੜ ਕੇ ਉਹ ਕਰਨ ਨੇ ਨਹੀਂ ਖਾਦਾ
ਆਟਾ ਵੀ ਹੈਗਾ ਵਾ।
ਆਹ ਇਹਨਾਂ ਰੱਖ ਦੇਣਾ ਇੱਕ ਇੱਕ ਹੋਰ।
ਰੱਖ ਦੋ।
ਆਹ ਕੀ ਕਰਨਾ
ਲੱਲਾ ਬਾਹੂ ਇੱਕ ਫੜ ਲਾ ਗਾ।
ਚੱਲ ਤੇਰਾ ਕਿਹੜਾ ਵੇ ਪਲੇਟ ਚੱਲ ਆ ਲੈ ਲਾ।
ਉਹ ਖਾ ਲਾ ਗਾ ਭਾਬੀ ਇੰਨਾ ਕੁ ਤੇ ਇੰਨਾ ਕੁ ਤੇ ਵੱਖੀ ਵੱਖੀ ਤੇ ਲੱਗ ਜਾਣਾ।
ਉਹ ਹੋਰ ਆ ਲੈ ਪੰਮਾ ਤੂੰ ਲੈ
ਜੋਧਾ ਤੂੰ ਖਾ ਲਾ।
ਨਹੀਂ ਭਾਈ ਮੈਂ
ਉਹ
ਚੱਲ ਇੱਧਰ ਤੇ ਅਸੀਂ ਸੁਲਾ ਨਹੀਂ ਮਾਰ ਸਕਦੇ ਜ਼ਿਆਦਾ ਨਹੀਂ ਹਨਾ।
ਹਾਂ ਹਾਂ।
ਆ ਚੁੱਕ
ਕਪੈਸਿਟੀ ਹੈ ਨਹੀਂ ਤੇ ਇੱਧਰ ਤੇ ਹੈ ਹੀ ਆ ਵੱਖੀ ਵੱਖੀ ਤੇ ਲੱਗ ਜਾਣਾ।
ਲੈ
ਇਹ ਡਾਈਟਿੰਗ ਦਾ ਜੋਧਾ ਲੱਗਦਾ ਨਾ ਜੋਧਿਆ।
ਇਹ ਆ ਲੈ ਲੈ ਜਦੇ
ਜੋਦੇ ਦੇ ਸਰੀਰ ਨੂੰ ਨਹੀਂ ਕੋਹ ਵੀ ਇਹ ਇਦਾਂ ਹੀ ਰਹਿੰਦਾ ਵਿਚਾਰਾ।
ਹਾਂ।
ਕੌਣ
ਹੂੰ ਇਹ ਖਾਣ ਪੀਣ ਦਾ ਨਹੀਂ ਇਹ ਸਰੀਰ ਦਾ ਹੀ ਹਿਸਾਬ ਹੁੰਦਾ ਵਾ।
ਹਾਂ।
ਆਹੋ ਹੁਣ ਅਭੀ ਆ ਤੇ ਉਹਨੂੰ ਕਿਹੜਾ ਕੋਈ ਉਹ ਖਾਂਦਾ ਨੀ ਆ ਤੈਨੂੰ ਪਾਇਆ ਹੀ ਤੂੰ
ਆ ਸੰਦੀਪ ਕਿਹੜਾ ਕੁਛ ਜ਼ਿਆਦਾ ਖਾਣ ਡਈ ਜਾਂ ਵੱਖਰਾ ਖਾਣ ਡਈ ਆ?
ਨਹੀਂ ਭੂਆ।
ਪਾਇਆ ਮੈਂ ਖਾ ਹੁਣ ਜੂਠਾ
ਉਦਾਂ ਹੀ ਬਸ।
ਹਾਏ।
ਜੂਠਾ ਹੋ ਗਿਆ ਹੁਣ।
ਹਾਏ ਮੈਂ ਤਾਂ ਨਹੀਂ ਲੈਣਾ।
ਖਾ ਲਾ ਖਾ ਲਾ ਕੁਛ ਨੀ ਹੁੰਦਾ ਪਏ ਰਹਿਣੇ ਫੇਰ ਐਵੇਂ ਸੁੱਟਣੇ
ਖਾ ਲਾ ਗਾ ਬਹੁ ਵੱਡੀ ਹੋ ਜਾਏਗੀ।
ਅੱਗੇ ਘੱਟ ਵੱਡੀ ਆ ਵੇਖ।
ਅੱਗੇ ਨਿੱਕੀ ਜਿਹੀ ਦੱਸ
ਹੈਂ?
ਵੱਡੀ ਹੋ ਜਾਏਗੀ ਖਾ ਲਾ।
ਆਹ ਵੱਡੀ ਤਾਂ ਮੈਂ ਬਥੇਰੀ ਅੱਗੇ ਹੀ। ਹੋਰ ਵੱਡੀ ਨਾ ਕਰੋ ਮੁੜ ਕੇ ਉਹ ਗੱਲ ਕੀ ਮੋਟਰਸਾਈਕਲ ਤੇ ਨਾ ਬੈਠਾ ਜਾਵੇ।
ਪਾਪਾ ਤੁਸੀਂ ਲੈ ਲਓ ਹੋਰ ਕੁਛ।
ਪਾਪੇ ਨੇ ਇੱਕ ਖਾ ਲਿਆ ਇੰਨਾ ਹੀ ਬੜਾ।
ਬਾਹਰ ਜੀ
ਹਮ।
ਖਾ ਲਾ।
ਆਹ
ਚਲੋ ਜੀ।
ਅਗਲੇ ਨੇ ਭਾਈ ਰੋਟੀ ਖਾਣੀ ਹੋਏ ਤੁਸੀਂ ਬਦੋ ਬਦੀ ਆਖੀਆਂ ਦੇ ਵੀ ਜਾਣਾ ਉਹਨਾਂ ਨੇ।
ਰੋਟੀ ਖਾਣੀ ਤੇ ਕੋਈ ਨਹੀਂ ਸਬਜ਼ੀ ਅਸੀਂ ਧਰੀ ਆ।
ਆਹੋ ਤੇ ਰੋਟੀ ਬਣਾਈ ਬਣਾਓ ਕਿਉਂ ਭਾਜੀ?
ਜਦੋਂ ਇਹਨਾਂ ਦੇ ਹੁੰਦਿਆਂ ਹੀ ਤੜਕਾ ਲਾਇਆ।
ਹਾਂਜੀ ਅਸੀਂ ਨਿਕਲਣ ਦੇਣੇ ਨਹੀਂ
ਨਾ
ਮਿਸਤਰੀ ਲੱਗੇ ਆ ਨਾ ਘਰ।
ਅੱਜ ਛੁੱਟੀ ਆ ਲੋਹੜੀ ਦੀ।
ਨਹੀਂ ਨਹੀਂ ਮਿਸਤਰੀ ਆਇਆ ਵਾ ਨਾ।
ਹਾਂ ਕਹਿੰਦੇ ਆ।
ਮਿਸਤਰੀ ਆਇਆ ਕੱਲ ਵਿਚਾਰੇ ਆਉਣ ਲੱਗੇ ਸੀ ਤੇ ਕੱਲ ਧੁੰਦ ਬੜੀ ਸੀ।
ਆਹ ਚਲੋ।
ਮੈਂ
ਕੱਲ ਹੈ ਵੀ ਬੜੀ ਧੁੰਦ ਸੀ ਕੱਲ ਅਸੀਂ ਇੱਥੋਂ ਜਾ ਕੇ ਫਿਰ ਅਸੀਂ ਇੱਕ ਕੁੜੀ ਕੋ ਹੋ ਕੇ ਆਏ।
ਤਾਂ ਹੀ ਤੇ ਮਨ ਮਨਜੋਤ ਨੂੰ ਛੱਡ ਆਏ ਘਰ ਮਿਸਤਰੀਆਂ ਕਰਕੇ
ਇੱਕ ਬੜਾ ਕੱਢ ਇੱਕ ਰਹਿ ਗਿਆ।
ਆਹੋ ਇਹ ਵੀ ਕੱਲ ਤਿਆਰ ਹੋਏ ਸੀ।
ਦਸ ਹਜ਼ਾਰਾਂ ਤੇ ਘਰੇ ਵੱਜ ਜਾਂਦੇ ਕੰਮ ਕੁਮ ਕਰਦੇ ਆ ਤੇ।
ਹੂੰ
ਦਸ ਹਜ਼ਾਰਾਂ ਦੇ ਘਰੇ ਵੱਜ ਜਾਂਦੇ ਆ ਕੰਮ ਕੁਮ ਕਰਦੇ ਆ।
ਆਹ
ਹੋ ਜਾਂਦੇ ਆ
ਨਿਕਲਿਆ ਨੀ ਜਾਂਦਾ ਘਰਾਂ ਚੋਂ।
ਰੋਟੀ ਦੇ ਆਈ ਮਿਸਤਰੀ ਨੂੰ?
ਦਿਨ ਉਹੋ ਜਿਹੇ ਆ।
ਰੋਟੀ ਤੇ ਦੇ ਆਏ?
ਦਿਨ ਉਹੋ ਜਿਹੇ ਆ।
ਮਨਜੋਤ ਨੇ ਆਪੇ ਪਾ ਦੇਣੀ।
ਕਿੰਨਾ ਕੁ ਕੰਮ ਹੋ ਗਿਆ ਕੋਠੀ ਦਾ?
ਮੁੱਕ ਹੀ ਗਿਆ ਅੱਜ ਦਾ ਦਿਨ ਰਹਿ ਗਿਆ ਵਾ।
ਅੱਛਾ ਅੱਛਾ ਲੱਗ ਗਈਆਂ ਪਲੇਟਾਂ ਪਲੂਟਾਂ
ਹੂੰ ਹਾਂਜੀ।
ਸਾਰੇ ਲੱਗ ਗਿਆ।
ਵਧੀਆ ਵਧੀਆ ਚਲੋ।
ਚੱਲ ਵਧੀਆ।
ਹੁਣ ਰਿੰਪ ਜਿਹਾ ਰਹਿ ਗਿਆ ਅੱਗੇ ਬਣਾਉਣ ਵਾਲਾ।
ਅੱਛਾ।
ਚਲੋ ਜਿਹੜਾ ਵੀ ਕੰਮ ਹੈ ਤੇ ਆਖਿਆ ਵੀ ਕਰ ਲੋ ਜਿੱਥੇ ਕੰਮ ਰਹਿ ਜੇ ਰਹਿ ਹੀ
ਹਾਂ ਨਹੀਂ ਬੰਦਾ ਹਾਂ
ਹੁਣ ਨਾਲ
ਜਾਂਦਾ ਵਾ।
ਤੇ
ਨਾਲ ਲੱਗਦਾ ਹੀ ਕਰ ਲਾ ਜਿੱਥੇ ਖਲੋ ਗਿਆ ਉੱਥੇ
ਹਾਂਜੀ।
ਮੁੜ ਕੇ ਨਹੀਂ ਫਿਰ ਅੱਖਾਂ ਕਰ
ਰਹਿ ਜਾਂਦਾ ਹੁੰਦਾ।
ਹੁਣ ਬਾਹਰ ਕਦੋਂ ਕੁ ਨੂੰ ਜਾਣਾ ਵਾ?
ਜਾਂਦਾ ਬੰਦਾ।
ਹਾਂ।
ਬਾਹਰ ਤੇ ਠਹਿਰ ਕੇ।
ਠਹਿਰ ਕੇ ਜਾਣਾ ਅਜੇ?
ਹਾਂਜੀ।
ਅੱਛਾ।
ਖੁੱਲੀ ਛੁੱਟੀ ਆ।
ਚਲੋ
ਅੱਛਾ।
ਨਵੇਂ ਸਿਰੇ ਜਾਏਗਾ ਕਿ ਜਾਂ
ਕੋਈ ਨਹੀਂ ਮੁੜ ਕੇ
ਹਾਂਜੀ ਨਹੀਂ
ਉੱਥੇ?
ਸਾਰੀ ਉਮਰ ਬਾਹਰ ਹੀ ਰਹਿਣਾ ਬੰਦੇ ਨੇ।
ਨਵੇਂ ਸਿਰੇ ਜਾਣਾ।
ਅੱਛਾ ਅੱਛਾ।
ਹਾਂਜੀ।
ਚੱਲ ਵਧੀਆ ਹੋ
ਚਲੋ ਕੋਈ ਗੱਲ ਨਹੀਂ ਬਾਹਰ ਹੀ ਗਿਆ ਅੱਗੇ।
ਚਲੋ ਚੁੱਕਾਂ ਮੈਂ ਭਾਂਡੇ।
ਆ ਕਮਾਈ ਕੀਤੀ ਤਾਂ ਵੀ
ਬਸ ਜੀ ਬਸ।
ਆਹੋ।
ਕੁਛ ਨਾ ਕੁਛ
ਕਿੰਨੇ ਚਿਰਾਂ ਪਿੱਛੋਂ ਆਇਆ ਹਨਾ ਵੀਰ?
ਆਪਣੇ ਚਲੋ ਥਾਂ 'ਚ ਰਹਿਣਾ ਚਾਹੀਦਾ ਬੰਦੇ ਨੂੰ।
ਆ ਢਾਈ ਸਾਲ ਹੋ ਗਏ।
ਢਾਈਆਂ ਸਾਲਾਂ ਦਾ। ਇੱਕ ਵਾਰੀ ਘਰੇ ਪੰਜੀ ਸਾਲ ਹੀ ਆਇਆ ਸੀ।
ਢਾਈਆਂ ਸਾਲਾਂ ਬਾਅਦ ਆਇਆ।
ਹਾਂਜੀ।
ਇੱਕ ਵਾਰੀ ਪੰਜਾਂ ਸਾਲਾਂ ਪਿੱਛੋਂ ਆਇਆ।
ਹੂੰ।
ਐ ਢਾਈ ਸਾਲਾਂ ਆਇਆ ਹਨਾ।
ਹੈਂ?
ਅੱਗੇ ਇੱਕ ਵਾਰ ਬਾਬਾ ਚਿਰਾਂ ਪਿੱਛੋਂ ਹੀ ਆਇਆ ਸੀ ਇਹ।
ਚਾਰ ਸਾਲ ਦਾ ਲੱਗ ਗਿਆ ਚਾਰ।
ਹਾਂ ਚਲੋ ਹੋਰ ਤਾਂ ਨਹੀਂ ਚਾਹ ਲੈਣੀ?
ਨਹੀਂ ਨਹੀਂ ਬਸ।
ਕਿਸੇ ਨੇ ਵੀ ਨਹੀਂ?
ਨਹੀਂ ਬਸ ਹੁਣ ਪੇਟ ਫੁੱਲ ਹੋ ਗਿਆ ਹੁਣ।
ਨਹੀਂ।
ਹਾਂ?
ਪੇਟ ਫੁੱਲ ਹੋ ਗਿਆ ਹੁਣ ਤੇ।
ਫੁੱਲ ਹੋ ਗਿਆ ਸ਼ਾਮਾਂ ਤੱਕ ਕੋਈ ਲੋੜ ਨਹੀਂ ਹੁਣ।
ਚਲੋ ਫੇ
ਇੰਨੇ ਕੁ ਸਮੋਸੇ ਨਹੀਂ ਫੁੱਲ ਹੋ ਗਿਆ ਵਾ।
ਹੂੰ।
ਦੋ ਸਮੋਸੇ ਖਵਾਲਤੇ ਮੈਂ ਬਿਸਕੁਟ ਖਵਾਲਤੇ ਭੈਣ ਸਾਡੀ ਨੇ ਵੀ ਕਦੇ।
ਹਾਂ।
ਹਾਂ?
ਸਮੋਸੇ ਸਵਾਦ ਸੀਗੇ।
ਕਿੰਨਾ ਲੀਟਰ ਬਟਰ ਖਾ ਲਿਆ ਹੁਣ ਕਿ ਪਾਪਾ।
ਆ ਭੁਜੀਆ ਤੇ ਰਹਿਣੀ ਦਿੱਤਾ
ਨਹੀਂ ਦੋ ਚਮਚੇ ਨਹੀਂ ਮੈਂ ਦੋ ਚਮਚੇ ਖਾਦੇ ਪਾਪੇ ਨੇ ਨਹੀਂ ਖਾਦੇ
ਆਹ ਇਹਦਾ ਤੇ ਕਿਸੇ ਨੇ ਵੀ ਨਹੀਂ ਸਵਾਦ ਵੇਖਿਆ। ਲੈ ਉਹ
ਲੈ
ਉਹ ਲੈ।
ਆਖਿਆ ਇਹਦਾ ਤੇ ਕਿਸੇ ਨੇ ਵੀ ਨਹੀਂ ਸਵਾਦ ਵੇਖਿਆ।
ਲੈ ਲੈ ਭਾਬੀ ਤੂੰ ਵੇਖ ਸਵਾਦ।
ਆਹੋ।
ਕੀ ਆਖੇਂਗੀ ਨਨਾਣ ਕੋ ਨਹੀਂ ਆ ਗਿਰੀ ਗਿਰੀ ਖਾ ਲਿੱਸੀਆਂ।
ਤੁਸੀਂ ਨਨਾਣ ਭਰਜਾਈ ਹੁਣ ਇਹ ਖਾ ਕੇ ਵੇਖ ਲਓ।
ਆਹੋ।
ਲੈ ਭੂਆ।
ਭੂਆ ਨਾ ਨਹੀਂ ਭੂਆ ਦੰਦ ਨਹੀਂ ਆ।
ਭੂਆ ਦੀ
ਲੈ ਦਾਦਾ ਨੇ ਭੂਆ ਕੋ ਖਾਇਆ ਨਾ ਕਰੇ।
ਭੂਆ ਦੀ ਬਾਡੀ ਜ਼ਿਆਦਾ ਵਾ।
ਭੂਆ ਦੇ ਭਰਾਵਾ ਸਖਤ ਤੋਂ ਸਖਤ ਚੀਜ਼
ਆਹੋ।
ਥੋੜਾ
ਲੈ ਭਰਾ
ਖਾ ਲੈਂਦੀ ਆ।
ਜਿਹਾ ਬਸ।
ਤੂੰ ਦੋ ਗਿਰੀਆਂ ਖਾ।
ਕਿੱਡਾ ਡਿਆ ਵਾ।
ਰੱਬਾ ਹੀ ਦੋ ਆ ਗਈਆਂ ਉਹਨੂੰ।
ਭੂਆ ਦੇ ਦੰਦ ਨਹੀਂ ਅਰਜਨ ਦੇ।
ਵੀ ਇਸ ਤਰ੍ਹਾਂ ਹੀ ਕੰਮ ਹੁੰਦਾ ਫਿਰ ਹੈ?
ਭੂਆ ਦੇ ਦੰਦ ਘਰ ਲਾ ਕੇ ਰੱਖੇ ਨੇ।
ਲੈ ਫੜ ਤੂੰ ਖਾ ਲਾ ਗਿਰੀ ਫੜ। ਚੱਬ ਲਾ। ਜੇ ਮੇਰੇ ਕੋਲ ਨਹੀਂ
ਖਾ ਖਾ ਖਾ
ਨਹੀਂ ਪਾਪਾ ਤੂੰ ਖਾ ਲਾ ਬਦਾਮ ਦੀ ਉਹ ਲੈ।
ਖਾਧੀ ਜਾਂਦੀ ਤੇ।
ਖਾਵਾਂ ਨਾ ਹਾਂ ਬਦਾਮ ਦੀ।
ਗਦਾਮ ਦੀ।
ਹਾਂ ਗਿਰੀਆਂ ਹੈਗੀਆਂ ਪਾਈਆਂ ਬੜੀਆਂ ਤੇ।
ਆਹੋ ਗਦਾਮ ਦੀ ਬਦਾਮ ਦੀ ਨਹੀਂ ਆਦਾ ਤੇ ਗਦਾਮ ਦੀ ਉਹ।
ਉਹ ਹੀ ਬਦਾਮ ਬਦਾਮ ਹੋ ਗਿਆ।
ਆ ਪੂਰੀ ਪੂਰੀ ਗਿਰੀ ਵੇਖ ਲਾ ਵਿੱਚ।
ਆ ਵੇਖ ਲਾ ਮੈਂ ਆਪਣੇ ਭਰਾ ਨੂੰ ਦੋ ਦਿੱਤੀਆਂ
ਹੂੰ ਵਧੀਆ।
ਚਲੋ ਜੀ।
ਹੈਂ?
ਗਿਰੀਆਂ ਭਾਬੀ ਨੂੰ ਇੱਕੋ ਦਿੱਤੀ ਮੈਂ ਕਿਹਾ ਤੂੰ ਥੋੜੀ ਜਿਹੀ ਲਿੱਸੀ ਆ ਤੇ ਤੈਨੂੰ ਇੱਕ ਹੀ ਚੰਗੀ ਆ।
ਲੈ ਚਲੋ ਜੀ ਪੀ ਲਿਆ ਚਾਹ ਪਾਣੀ।
ਹਾਂ।
ਚਲੋ ਜੀ।
ਹਾਂਜੀ ਪੀ ਲਈ ਚਾਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭੈਣ ਜੀ ਤੁਹਾਡੀ ਵਾਰੀ ਹੁਣ ਆਈ?
ਹਾਂਜੀ।
ਅਸੀਂ ਮੈਂ ਦੇ ਲਾਗੇ ਬਹਿ ਗਏ ਸੀ ਕਿ ਚਾਹ ਪੀ ਕੇ ਹੁਣ ਚੱਲ ਮੈਂ ਲਾਗੇ ਘੜੀ ਅੱਗ ਸੇਕਣ ਦੀ ਸੀ।
ਚੱਲ ਵਧੀਆ। ਇਹ ਭਰਾਵਾ ਸਾਰੀ ਦਿਹਾੜੀ ਅੱਗ ਸੇਕਦੀ ਰਹਿੰਦੀ ਆ।
ਹਾਂ।
ਜਿਉਂ
ਨਹੀਂ ਠੰਡ ਹੀ ਬੜੀ ਨਾ ਕੱਲ ਧੁੰਦ ਹੀ ਬੜੀ ਪਈ।
ਰਹਿੰਦੀ ਆ।
ਧੁੰਦ ਕੱਲ ਵੀ ਬੜੀ ਤੇ ਧੁੰਦ ਚੱਲ ਅੱਜ ਵੀ ਬੜੀ ਆ ਤੇ ਜਿਉਂ ਸਵੇਰ ਤੋਂ ਅੱਗ ਬਾਲੀ ਦੀ ਆ ਨਾ ਤੇ ਫਿਰ ਇੱਥੇ ਬੈਠੀ ਰਹਿੰਦੀ ਆ।
ਹੂੰ। ਨਹੀਂ ਵਧੀਆ ਕਿ ਇੱਥੇ।
ਨਿੱਘਾ ਥਾਂ ਵਾ ਨਾ ਤੇ ਠਰਦੀ ਰਹਿੰਦੀ ਆ।
ਹਾਂਜੀ। ਬਾਕੀ ਲੋਹੜੀ ਲੈ ਕੇ ਆਏ ਸੀ। ਭੈਣ ਵਾਸਤੇ ਤੇ ਚਲੋ ਏਦਾਂ ਭੈਣ ਭਰਾ ਵਰਤਦੇ ਹੀ ਮਿਲਦੇ ਵਧੀਆ ਲੱਗਦੇ ਆ।
ਵਧੀਆ ਲੱਗਦੇ ਆ ਉਹਦੇ।
ਸਾਲ ਬਾਅਦ ਦਿਨ ਆਉਂਦਾ ਵਾ। ਏਦਾਂ ਸੁੱਖ ਸੁੱਖਾ ਨਾਲ ਆਵੇ ਤੇ ਸੁੱਖ ਸੁੱਖਾ ਨਾਲ ਜਾਵੇ। ਚਲੋ ਬਾਹ ਠੀਕ ਠਾਕ ਵਧੀਆ ਏ।
ਹੋਰ? ਮਾਮੀ ਜੀ ਤੁਸੀਂ ਕੁਛ ਬੋਲਣਾ ਚਾਹੋਗੇ?
ਬਸ ਕੁੜੀ ਸਾਡੀ ਬੜੀ ਚੰਗੀ ਆ ਇਹਦੀ ਮਹਿਕ।
ਮੈਂ ਇਹਦੇ ਲਾਗੇ ਮੈਂ ਕਿਹਾ ਚੱਲ ਬਹਿ ਨੇ ਕਿਹੜੀ ਗੱਲਬਾਤ ਕਰ ਲੈਂਦੇ ਮੈਂ ਕਹਿਣਾ ਵੀ।
ਬਹੁਤ ਬੀਬੀ ਕੁੜੀ ਆ ਇਹ।
ਆਖਣ ਡਈ ਆ ਐਰਕੀ ਡੈਡੀ ਆਏ ਤੇ ਮੈਂ ਜਾਣਾ ਵਾ।
ਅੱਛਾ ਨਹੀਂ ਨਹੀਂ ਅਸੀਂ ਤੇ ਆਪ ਕਹਿੰਦੇ ਹੁੰਦੇ ਮੈਂ ਕਿ ਵਾਰੀ ਆਉਂਦੀ
ਇਹਨੂੰ
ਮੈਂ ਦੱਸਣ ਡਈ ਸੀ ਨਾ ਵੀ ਟੈਲਾਂ ਟੂਲਾਂ ਲੱਗ ਗਈਆਂ ਵਾ ਤੇ ਬਹੁਤ ਸੋਹਣਾ ਲੱਗਣ ਡਿਆ ਘਰ।
ਨਹੀਂ ਤੇ।
ਹਾਂਜੀ
ਅੱਛਾ।
ਤੇ ਆਂਦੀ ਐਰਕੀ ਡੈਡੀ ਆਏ ਤੇ ਚੱਲ ਹੋ ਕੇ ਆਉਂਗੀ ਮੈਂ ਵੀ।
ਅੱਛਾ ਅੱਛਾ।
ਹਾਂਜੀ ਹਾਂਜੀ ਨਹੀਂ ਖੜਾਂਗੇ।
ਐਰਕੀ ਆਊਗਾ ਤੇ ਫਿਰ ਲੈ ਕੇ ਆਵਾਂਗੇ।
ਆਹ ਭਾਜੀ ਨੇ ਹੁਣ ਆਉਣਾ ਹੀ ਆ ਮਹੀਨੇ ਕੁ ਬਾਅਦ।
ਆਹੋ ਨਹੀਂ ਫਿਰ ਲੈ ਕੇ ਆਵਾਂਗੇ।
ਹੂੰ। ਹਾਂਜੀ।
ਹਮ, ਹੋਰ ਬਾਕੀ ਸਾਰੇ ਠੀਕ ਠਾਕ ਹੀ ਚੱਲ ਵਧੀਆ ਆਉਣਾ ਕੱਲ ਨੂੰ ਪਿੰਦਰ ਹੋਣਾਂ ਨੇ ਵੀ ਫੇਰਾ ਪਾਉਣ।
ਹਾਂ ਠੀਕ ਠਾਕ ਜੀ। ਆਉਣਾ ਆਉਣਾ।
ਹਾਂਜੀ ਆਉਣਾ।
ਅੱਛਾ ਚੱਲ ਵਧੀਆ। ਮੈਂ ਕਿਹਾ ਸਮੋਸਾ ਕਿੱਦਾਂ ਦਾ ਲੱਗਾ?
ਬਹੁਤ ਸਵਾਦ ਸੀ।
ਸਵਾਦ ਹੀ ਠੀਕ ਆ।
ਹਾਂਜੀ।
ਬਹੁਤ ਸੇਵਾ ਕੀਤੀ ਤੁਸੀਂ।
ਨਹੀਂ ਭਰਾਵਾ ਸੇਵਾ ਕਾਹਦੀ ਆ?
ਅਸੀਂ ਤੇ ਆਖਿਆ ਹੀ ਰਹਿਣ ਦੋ ਦੀਦੀ ਨੂੰ ਕਿਹਾ ਸੀ।
ਠੰਡ ਬੜੀ ਹੈ ਕਿੱਥੇ ਤੁਸੀਂ ਜਾ ਕੇ ਦੂਰੋਂ ਲੈ ਕੇ ਆਉਂਦੇ।
ਕੋਈ ਨੀ ਕੋਈ ਨੀ। ਖੇਚਲ ਕਾਹਦੀ ਭਰਾਵਾ? ਕਿੱਦਾਂ ਬੈਠੀਆਂ ਮਾਮੀ ਦੋਹਤੀ ਦੋਵੇਂ ਜਣੀਆਂ ਜੁੜ ਕੇ।
ਪਵਨ ਕਿੱਦਾਂ ਰਹਿੰਦਾ
ਹੈਂ?
ਨਹੀਂ ਆ ਫਿਰ।
ਏਦਾਂ ਹੀ ਆ ਫਿਰ? ਹਾਂ ਚੂੜੀਆਂ ਸੰਦੀਪ ਨੇ ਪਾ ਲਈਆਂ ਜਿਹੜੀਆਂ ਤੂੰ ਦਿੱਤੀਆਂ ਸੀ।
ਅੱਛਾ ਸੋਹਣੀਆਂ ਲੱਗਦੀਆਂ ਨਾ।
ਹੂੰ।
ਆ ਕੀ ਤੂੰ ਖੇਚਲ ਕੀਤੀ ਇੰਨੀ?
ਕੋਈ ਨੀ ਮਾਸੀ ਜੀ।
ਕਿਉਂ?
ਨਹੀਂ ਕੋਈ ਗੱਲ ਨੀ ਆ ਤਾਂ
ਤੂੰ ਤੇ ਆਉਂ ਜੋ ਤਾਂ ਪਹਿਲੀ ਲੋਹੜੀ ਹੁੰਦੀ ਆ ਇਹਦੀ।
ਨਹੀਂ ਨਹੀਂ ਕੋਈ ਗੱਲ ਨੀ ਫਿਰ ਕੀ ਹੈ।
ਕੋਈ ਗੱਲ ਨਹੀਂ ਇਹ। ਆਹ ਥੋੜਾ ਇੰਨੇ ਹੈਗੇ ਚੱਲ ਇਹਦਾ ਇੱਕ ਲੈ ਆਉਂਦੀ ਤੂੰ। ਆਹ ਕਰਨੇ ਦੋ।
ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨੀ ਮਾਸੀ ਜੀ।
ਕੋਈ ਗੱਲ ਨਹੀਂ ਮਾਸੀ ਜੀ। ਆਹ ਕਾਹਦੀ ਪੰਡ ਜੀ ਬੱਧੀ ਆ?
ਇਹ ਤੁਹਾਡੇ ਖਾਣ ਪੀਣ ਵਾਲਾ ਸਮਾਨ।
ਇਹ ਸਾਲ ਬਾਅਦ ਦਿਨ ਆਉਂਦਾ ਵਾ।
ਤੁਹਾਡੇ ਖਾਣ ਪੀਣ ਵਾਲਾ ਸਮਾਨ।
ਮੇਰੇ ਕੋਲ ਤਾਂ ਉੱਥੇ ਆਹ ਤੇ ਮੈਂ ਖਾ ਲੂੰਗੀ। ਇੰਨਾ ਜੋ ਨਹੀਂ ਕੋਈ ਚੀਜ਼ ਖਾਧੀ
ਰੇੜੀਆਂ ਭੈਣੇ ਮੰਮੀ ਖਾਂਦੀ ਹੁੰਦੀ ਰੇੜੀਆਂ ਮੰਮੀ ਨੇ ਕਹਿਣਾ ਵੀ ਇਹ ਮੇਰੀਆਂ ਵਾ।
ਆਹ ਰੇੜੀਆਂ ਮੇਰੀਆਂ ਤੇ ਆਹ ਵੀ ਨਹੀਂ ਖਾਣਾ ਮੈਂ।
ਹਾਂਜੀ।
ਇਹ ਇਹੋ ਖਾਣਗੇ ਨਿਆਣੇ।
ਤੇ ਫੁੱਲੇ ਖਾ ਲੈਣੇ ਚੱਲ।
ਹਨਾ?
ਫੁੱਲੇ ਖਾ ਲਿਓ ਤੁਸੀਂ।
ਕਿਉਂ ਜੋਦੇ ਆਹ ਤੇ
ਨਹੀਂ ਨਹੀਂ ਸਾਲ ਬਾਅਦ ਦਿਨ ਆਉਂਦਾ ਸੁੱਖੀ ਸਾਂਦੀ ਆਵੇ ਤੇ ਸੁੱਖੀ ਸਾਂਦੀ ਜਾਵੇ।
ਆ ਡੋਡੀਆਂ
ਵਾਹ ਹੈ ਤੇ ਸਹੀ ਆ ਪੁੱਤ ਭੈਣ ਭਰਾ ਚੱਲ ਨਵੇਂ ਨਰੋਏ ਰਹਿਣ।
ਹਾਂਜੀ ਹਾਂਜੀ।
ਡੋਡੀਆਂ ਕੁੱਟ ਕੇ ਖਾ ਲਿਓ ਵਿੱਚ ਖੰਡ ਖੁੰਡ ਪਾ ਕੇ।
ਏਦਾਂ ਮਿਲਦੇ
ਇਹ ਕੁੱਤੀ ਨਾ ਹੋਵੇ ਤੇ ਮੇਰੀ ਦੰਦ ਵੀ
ਆਂਦੀ ਡੋਡੀਆਂ ਮਾਸੀ ਕੁੱਟ ਕੇ ਤੇ ਵਿੱਚ ਖੰਡ ਖੁੰਡ ਪਾ ਕੇ ਖਾ ਲਈ।
ਖੰਡ ਖੁੰਡ ਪਾ ਕੇ ਤੇ ਖਾ ਲਈ ਮੈਂ ਤੂੰ ਲੈ ਆਂਦੀ ਹੈ ਨਾਲ ਉਹ ਵੀ। ਹੈਂ? ਤੇ ਤੂੰ ਕੁੱਟੀਆਂ ਕਟਾਈਆਂ ਲੈ ਆਉਂਦੀ ਤੇ ਖੰਡ ਪਾ ਹੀ ਲਿਆਉਂਦੀ।
ਆਹੋ।
ਐਨੇ ਖੇਚਲ ਕਰਦੇ ਰਹੋਗੇ।
ਨਹੀਂ ਚੱਲ ਇੰਨੀ ਖੇਚਲ ਨਹੀਂ ਸੀ ਬਾਊ ਕਰਨੀ ਮਿਸਤਰੀ ਲੱਗੇ ਤੁਹਾਡੇ ਤੁਹਾਡਾ ਵੀ ਬਥੇਰਾ ਖਰਚਾ ਹੋਇਆ। ਮੈਂ ਤੇ ਤੁਹਾਨੂੰ ਕਿਹਾ ਵੀ ਲੋਹੜੀ ਲੋਹੜੀ ਆ ਕੋਈ ਗੱਲ ਨਹੀਂ।
ਮਿਲਦੇ ਵਰਤਦੇ ਚੰਗੇ ਲੱਗੀਦਾ ਵਾ ਕੋਈ
ਲੱਗੀ ਦਾ ਤੇ ਹੈ ਵਾ ਬਾਊ ਕੋਈ ਨਹੀਂ ਓਦਾਂ ਪਿਆਰ ਵੀ ਬੰਦਾ ਦੇ ਦੇ ਉਹ ਵੀ ਬੜਾ ਹੁੰਦਾ ਵਾ।
ਭਰਾ ਪਾ ਦੇ ਚੱਲ ਤਾਂ ਕੀ ਤੇ ਏਦਾਂ ਹੀ ਹੁੰਦਾ ਚਲੋ ਇਹ ਤੇ ਮਹਾਰਾਜ ਰੱਖੇ।
ਹਾਂਜੀ
ਨਵੇਂ ਨਰੋਏ ਰਹਿਣ ਭੈਣ ਭਰਾ ਤੇ ਨਵੇਂ ਨਰੋਏ ਰਹਿਣ ਭੈਣਾਂ।
ਹਾਂਜੀ ਹਾਂਜੀ।
ਹਾਂਜੀ।
ਹੈਂ ਦੇਣ ਵਾਲੇ ਵੀ ਤੇ ਲੈਣ ਵਾਲੇ ਵੀ। ਹੁਣ ਇਹੋ ਗੱਲ ਹੀ ਆਖਣੀ ਜਦੋਂ ਤੁਸੀਂ ਲੈ ਹੀ ਆਏ ਹੁਣ ਮੋੜ ਤੇ ਅਸੀਂ
ਹਾਂ
ਹਾਂਜੀ ਹਾਂਜੀ ਇਹ ਤੇ ਹੈ ਜੇ।
ਦੇਣਾ ਹੀ ਨਹੀਂਗਾ ਹੈਂ।
ਹਾਂਜੀ।
ਆਖਣਾ ਪਹਿਲਾਂ ਕਹਿਤਾ ਖੇਚਲ ਕੀਤੀ ਤੇ ਹੁਣ ਆਂਦੇ ਨਵੇਂ ਨਰੋਏ ਰਹਿਣ ਤੇ
ਨਹੀਂ ਨਹੀਂ
ਹਾਂਜੀ ਹਾਂਜੀ।
ਹੁਣ ਇਹੋ ਹੀ ਆਖਣਾ। ਘਰ ਆਇਆ ਮੋੜ ਤੇ ਅਸੀਂ ਸਕਦੇ ਨੀ ਗੇ ਹਨਾ।
ਹਾਂਜੀ।
ਤੇ ਚਲੋ ਕੋਈ ਗੱਲ
ਮੈਨੂੰ ਨਹੀਂ ਪਤਾ ਵੀ ਕਿਉਂ ਕਿੰਨੇ ਦਿਨਾਂ ਦੇ ਕਹਿਣ ਡੇ ਮੈਂ ਕਿਹਾ ਲੋਹੜੀ ਲੋਹੜੀ ਕੋਈ ਨਹੀਂ ਆ ਸਾਰਾ ਮਹੀਨਾ ਲੋਹੜੀ ਦਾ ਹੀ ਆ ਬਾਅਦ ਚ ਆ ਜਿਓ ਕੋਈ ਗੱਲ ਨਹੀਂ।
ਚਲੋ ਮਿਸਤਰੀ ਸੀਗੇ ਤੇ ਆਹੋ ਤੇ ਚੱਲ ਕੋਈ ਗੱਲ ਨਹੀਂ ਏਡੀ ਕੀ ਲੋੜ ਸੀ
ਤਾਂ ਕਰਕੇ।
ਚੱਲ ਕੋਈ ਨਹੀਂ ਪੰਮੋ ਦੀਦੀ ਹੋਣੀ ਉਧਰ ਗਏ ਵੀਡੀਓ ਬਣਾਉਣ ਜਾਵਾਂ ਮੈਂ ਵੀ ਮੇਰਾ ਸੀਨ ਵਾ ਖਰੇ।
ਹਾਂ ਮੇਰਾ ਮੇਰੀ ਤੇ ਗਈ ਆ ਇੱਥੋਂ ਬਣ ਤੇ ਹੁਣ ਤੇਰਾ ਸੀਨ ਰਹਿੰਦੇ ਆ ਤੇ ਤੇਰੇ ਡੈਡੀ ਦੇ ਇੱਕ ਦੋ ਰਹਿੰਦੇ ਆ ਭੂਆ ਰਾਜ ਘਰ ਤੇ ਜਾਓ ਤੈਨੂੰ ਡੀਕਣ ਡਏ ਆ ਹਾਂ ਪ੍ਰਾਹੁਣੇ ਦਾ ਕਰਕੇ ਚਲੋ ਤੇ ਹੁਣ ਕੋਈ ਗੱਲ ਨਹੀਂ ਇਹਨਾਂ ਨੂੰ ਅੱਜ
ਚੱਲ ਮੈਂ ਜਾਵਾਂ ਫਿਰ।
ਕੀ ਕਰਨ ਡਿਆ?
ਮੈਂ ਬੈਠੀ ਇਹਨਾਂ ਲੱਗ ਕੇ ਤੂੰ ਜਾ ਹੁਣ
ਉਹ ਵੀ ਜ਼ਰੂਰੀ ਹੁਣ ਵਿਚਾਰੀ ਸਵੇਰ ਦੀ ਆਈ ਹੈ ਨਾ।
ਆਹ ਤੜਕੇ ਦੀ ਆਈ ਅੱਜ
ਆਹੋ ਕੁੜੀ ਘਰ ਛੱਡ ਕੇ ਆਈ ਆ।
ਆਹੋ ਚੱਲ ਹੁਣ ਤੂੰ ਫੜ ਪੰਮਨ ਹੁਣ ਤੂੰ ਫੜ ਉਹਨੂੰ ਇਹਨੂੰ ਫੜ ਰਹਿਮਤ ਨੂੰ ਆ ਉਰੇ ਇੱਧਰ ਇੱਧਰ ਆ ਚੱਲ ਰਹਿਮਤ ਉੱਠ ਕੇ ਤੁਰ।
ਨਾ ਫੜ।